ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel ਪਰ ਗਏ। ਹਾਂਜੀ, ਅਸੀਂ ਨਾ ਅੱਜ ਚੱਲੇ ਆਂ ਚਾਚਾ ਜੀ ਘਰੇ ਤੇ ਨਾਲੇ ਚੱਲੇ ਆਂ ਤਾਇਆ ਜੀ ਘਰੇ ਤੇ ਨਾਲੇ ਅਸੀਂ ਲਿਆਂਦਾ ਆ tractor trala ਨਿਊ, ਉਹ ਵੇਖਣ ਚੱਲੇ ਆ ਉਧਰ। ਤੇ ਨਾਲੇ ਕਿੰਨੇ ਦਿਨ ਹੋ ਗਏ ਅਸੀਂ ਗਏ ਨਹੀਂ ਸੀਗੇ ਤੇ ਅਸੀਂ ਆਖਿਆ ਜਾ ਆਉਂਦੇ ਹਾਂ ਹੁਣ। ਨਾਲੇ ਅਸੀਸ ਵੀ ਨਹੀਂ ਗਈ ਕਿੰਨੇ ਦਿਨਾਂ ਤੋਂ ਉਧਰ, ਪਹਿਲਾਂ ਨਾਨਕੇ ਚਲ ਗਏ, ਫਿਰ ਆ ਕੇ ਥੋੜ੍ਹੀ ਠੀਕ ਨਹੀਂ ਰਹੀ ਤੇ ਤਾਂ ਕਰਕੇ ਫਿਰ ਇਹਨੂੰ ਵੀ ਕਾਫੀ ਦਿਨ ਹੋ ਗਏ ਉਧਰ ਗਈ ਨੂੰ। ਤੇ ਹੁਣ ਅਸੀਂ ਉਧਰ ਚੱਲੇ ਆਂ, ਅਸੀਂ ਕੰਮ ਕਾਰ ਕਰ ਲਏ ਆ ਸਾਰੇ ਤੇ ਹੁਣ ਅਸੀਂ ਸ਼ਾਮ ਨੂੰ ਆਵਾਂਗੇ ਉਧਰੋਂ ਵਾਪਸ। ਉਹ ਦਾਦੂ ਦੀ ਦੁਕਾਨ ਤੋਂ ਓਏ ਚੀਜ਼ੀਆਂ ਲਈਏ। ਉਹ ਵੱਡੇ ਦਾਦੂ ਬੈਠੇ। ਕਿਹੜੀ ਚੀਜ਼ੀ ਲੈਣੀ ਮੇਰੇ ਪੁੱਤ ਨੇ? ਕਿਹੜੀ ਚੀਜ਼ੀ ਲੈਣੀ ਹੈ ਅਸੀਸ ਨੇ? ਕਿਹੜੀ ਲੈਣੀ ਚੀਜ਼ੀ?
ਅੱਛਾ, ਤੇ ਸਾਰਾ।
ਹਾਏ, ਕਿੰਨੀਆਂ ਸੋਹਣੀਆਂ ਚੀਜ਼ੀਆਂ ਈ। ਕਿਹੜੀ ਚੀਜ਼ੀ ਲੈਣੀ ਆ? ਅਸੀਸ ਚਾਚੂ ਘਰੇ ਆਇਆ ਆ। ਓਏ।
ਦਾਲ ਹੀ ਦਿਆ ਕਰੋ, ਇਹ ਦਾਲ ਖਾਂਦੀ ਜੇ ਵਧੀਆ।
ਅਸੀਸ, ਬਹਿ ਜਾ ਪੁੱਤੂ।
ਖਾਂਦੀ ਜੇ। ਅਸੀਂ ਤੇ ਡੈਡੀ ਨੂੰ ਆਖਿਆ ਵੀ ਤੂੰ ਲੈ ਕੇ ਜਾਇਆ ਕਰ ਦੁਕਾਨ ਤੇ, ਤੇ ਉਹਨਾਂ ਨੂੰ ਕਿਹਾ ਕਰ।
ਓਏ ਅਸੀਸ, ਅਸੀਸ ਦਾਦੂ ਨਾਲ ਹੈਲਪ ਕਰਾਉਣ ਲੱਗਾ ਆ।
ਆ ਲੈ, 30 ਰੁਪਏ ਦੀ। ਅਸੀਸ।
ਅਸੀਸ ਨੇ ਕੰਮ ਘੱਟ ਕਰਾਉਣਾ, ਖਲਾਰਾ ਜ਼ਿਆਦਾ ਪਾਉਣਾ ਜੇ।
ਕੋਈ ਨਹੀਂ, ਖਲਾਰਾ ਅੱਗੇ ਪਿਆ ਹੋਇਆ।
ਬਹਿ ਤੇ ਵੇਖੋ ਗਈ। ਅਸੀਸ, ਆ ਜਾਓ ਪੁੱਤੂ। ਤੂੰ ਵੀਰੇ ਵਾਸਤੇ ਖਲਾਰਾ ਪਾਈ ਜਾਨੀ, ਸਾਰਾ ਉਹਨੂੰ ਚੁੱਕਣਾ ਪੈਣਾ ਵੇ। ਉਹ ਕਾਊਂਟਰ ਚੋਂ ਬਾਹਰ ਕੱਢ ਕੇ ਉਹ ਟਾਰਚ ਲੱਭ ਗਈ ਜੇ। ਅਸੀਸ, ਨਾ ਪੁੱਤ, ਚਲਾਓ। ਆ ਜਾਓ, ਆ ਜਾਓ, ਆਪਾਂ ਉੱਧਰ ਚੱਲੀਏ ਦਾਦੀ ਕੋਲ, ਦਾਦੀ ਮੰਮਾ ਕੋਲ ਚੱਲੀਏ ਉੱਧਰ। ਆ ਜਾਓ, ਆ ਜਾਓ, ਆ ਜਾਓ। ਹਾਏ, ਸਾਰਾ ਹੀ ਸਮਾਨ ਸੁੱਟਤਾ। ਮਾਰਨਾ ਆ ਦਾਦੂ ਜੀ ਨੇ, ਇੰਨਾ ਸ਼ੈਤਾਨ ਹੋ ਗਿਆ।
ਅਸੀਸ ਓਏ।
ਦਾਦੂ ਜੀ ਕੀ ਕਹਿੰਦੇ?
ਅਸੀਸ।
ਇੱਧਰ ਬਾਹਰ ਨੀ। ਪੀਣਾ ਪਾਉਣਾ ਈ। ਖਿੱਚਣੀ ਨਹੀਂ ਆਉਂਦੀ ਇਹਨੂੰ।
ਨਹੀਂ, ਨਹੀਂ।
ਏਦਾਂ ਹੁੰਦਾ ਨਾ, ਓਦਾਂ ਨਹੀਂ, ਓਦਾਂ ਭਾਵੇਂ ਕਰੀ ਜਾਓ ਤੇ ਏਦਾਂ ਨਹੀਂ ਕਰਨੀ।
ਏਦਾਂ ਨਹੀਂ ਆਉਂਦੀਆਂ, ਹਾਂ। ਉਸ ਤਰ੍ਹਾਂ ਹੀ ਸਾਡਾ ਤੇ ਬੜਾ ਮਿਲਣ ਨੂੰ ਜੀ ਕਰਦਾ।
ਹਾਂਜੀ, ਆਉਂਦੇ ਆ, ਇੱਕ ਮਿੰਟ।
ਆਉਂਦੇ ਆ, ਸਾਡਾ ਤੇ ਬੜਾ ਮਿਲਣ ਨੂੰ ਜੀ ਕਰਦਾ ਸੀ, ਪਰ ਸ਼ੁਕਰ ਹੈ ਕਿਤੇ ਰੱਬ ਦਾ ਵੀ ਅੱਜ ਤੂੰ ਮਿਲੀ ਹੈ ਸਾਨੂੰ ਕਿਤੇ, ਹੈਂ।
ਕਿੰਨੇ ਟਾਈਮ ਬਾਅਦ ਮਿਲੇ ਆ ਨਾ ਦੀਦੀ।
ਹੈਂ? ਚਾਅ ਹੀ ਚੜ੍ਹ ਗਿਆ ਮਿਲ ਕੇ, ਹੈਂ।
ਨਹੀਂ, ਮੈਨੂੰ ਵਧੀਆ ਲੱਗਾ ਆਂਟੀ। ਮੈਂ ਭਾਵੇਂ 5 ਮਿੰਟ ਆਵਾਂ, ਮੈਂ ਆਂਟੀ ਨੂੰ ਜ਼ਰੂਰ ਮਿਲ ਕੇ ਜਾਣਾ।
ਨਹੀਂ, ਵਧੀਆ, ਬਹੁਤ ਵਧੀਆ ਕਰਦੇ ਆ। ਥੋੜ੍ਹਾ ਜਿਹਾ ਨਾਲੇ ਤੇਰੇ ਮਨ ਨੂੰ ਹੋ ਜਾਂਦਾ ਵਾ ਵੀ ਹਾਂ, ਬਹੁਤ ਵਧੀਆ, ਆਹੋ, ਚੱਲ।
ਚਲ ਭਾਬੀ।
ਉਹ ਮਿਲਦੇ ਨੇ, ਹਾਂ।
ਚਲੋ।
ਮੈਨੂੰ ਲੱਗਦਾ ਅੱਜ ਜਾ ਗਏ ਹੋਣਗੇ ਜਾਂ ਕੱਲ੍ਹ ਨੂੰ ਜਾਣਗੇ, ਆਂਹਦੇ ਨੇ ਤਾਂ ਦਵਾਈਆਂ ਫੜਾ ਆਈਆਂ ਇਹਦੀਆਂ, ਗੰਢਾਂ ਕਰਨ ਵਾਲੀਆਂ, ਫਰਕ ਪੈ ਗਿਆ।
ਹਾਂ, ਚੱਲ ਕਿਤੇ ਹੀ ਸਹੀ ਚੱਲ।
ਤੇ ਡੈਡੀ ਉਹਦਾ ਮਾੜਾ ਮਾੜਾ ਡੰਡੇ ਨਾਲ ਵੀ ਸਹਾਰਾ ਜਿਹਾ ਲੈ ਕੇ ਤੇ ਨਾਲ ਇੱਕ ਜਣਾ ਤੁਰ ਕੇ ਬੂਹੇ ਤੱਕ ਆਣੇ ਵੀ ਚਲੇ ਜਾਣਾ। ਪਰ ਉਹਦੀ ਬਾਂਹ ਤਾਂ ਨਹੀਂ ਕੰਮ ਕਰਦੀ, ਲੱਤ।
ਅੱਛਾ।
ਵਿਚਾਰਿਆਂ ਨੂੰ ਉਹ ਗੱਲ
ਮੰਜੇ ਤੇ ਪੈ ਗਿਆ ਹਨਾ, ਫਿਰ ਦਰਦ ਸਾਰੇ ਲੈ ਗਏ।
ਬੜਾ ਫਰਕ ਪੈ ਜਾਂਦਾ ਏ। ਸਾਰੇ ਕੰਮ ਹੀ ਕਰ ਲਏ ਅਸੀਂ।
ਮੈਗੀ ਆ ਗਈ, ਮੈਗੀ।
ਪਾ ਕੇ ਲਿਆਈ ਆ ਵਾਲੀ।
ਮੈਗੀ ਖਾ ਲਓ ਮੈਗੀ।
ਆਹ ਪਾ ਲਓ। ਮੈਗੀ ਖਾਓ ਮੈਗੀ, ਵਾਹਿਗੁਰੂ ਮੈਗੀ ਛਕਣੀ ਆ ਮੈਂ। ਹਾਈ ਤੱਤੀ ਆ ਭੈਣ ਜੀ, ਹੱਥ ਨਾ ਲਾ ਲੈ।
ਅਸੀਸ ਨੋ।
ਦਾਦੀ ਨੂੰ ਫੁੱਲਾਂ ਨਾਲ ਬਹੁਤ ਪਿਆਰ ਆ।
ਆਹੋ, ਦਾਦੀ ਨੇ ਫੁੱਲ ਦੇ ਕਿੰਨੇ ਇਕੱਠੇ ਕੀਤੇ।
ਫੁੱਲਾਂ ਨਾਲ ਬਹੁਤ ਪਿਆਰ।
ਆਏ ਤਾਂ ਮੈਂ ਅੰਦਰ ਸੰਭਾਲ ਕੇ ਰੱਖੇ ਆ ਦੋ ਇਹ ਫਲਾਵਰ ਪੌਟ ਦੋ ਅੰਦਰ ਸੰਭਾਲੇ ਪਏ।
ਸਾਰੇ ਖਰਾਬ ਕਰੀ ਜਾਂਦਾ। ਹਾਂ, ਇੱਥੇ ਰੱਖ ਦੇ ਕੇ ਜਾਂਦੇ ਪੁੱਛ ਕੇ ਤੁਹਾਡੇ ਕੌਣ ਹੋਇਆ?
ਹਾਂ ਗਿੰਦਰ, ਕੀ ਗੱਲ ਹੈ? ਸੁੱਖ ਸਾਂਦ ਆ ਪਿੰਡ ਸਾਰੇ ਵੀ ਕੌਣ ਤੁਹਾਡੇ ਆਂਢ ਗੁਆਂਢ ਕੌਣ ਹੁੰਦਾ ਵਾ? ਇਹ ਨਾ ਮੈਂ ਪੁੱਛਿਆ ਆਹੋ, ਵੀ ਇਹ ਕਿੱਧਰ ਆ ਗਏ ਤੀਜੇ ਥਾਂ ਤੇ।
ਨਹੀਂ ਨਾ ਹੀ ਜਾਇਓ।
ਨਹੀਂ ਆਈ ਹੁਣ ਫਿਰ ਕੀ।
ਆ ਗਿਆ ਈ, ਸਮਰ ਵੀਰ ਆ ਗਿਆ ਈ। ਸਮਰ ਵੀਰ ਆ ਗਿਆ ਈ।
ਵੀਰਾ ਪੜ ਕੇ ਆਇਆ ਆਵੇ ਤਾਂ ਦਾਦੀ ਦੀ ਚੀਜ਼ ਇਹਨੂੰ ਥੋੜੀ
ਦਾਦੀ ਚੀਜੀ।
ਬਸ ਇਹੀ ਗੱਲਾਂ ਪਾਉਣਾ।
ਨਹੀਂ, ਵਿੱਚ ਲੂਣ ਵੀ ਪਾ ਲਈ।
ਉਹ ਵੀਰਾ ਕਹਿੰਦਾ ਚੀਜੀ ਲਈਏ। ਕਿਹੜੀ ਚੀਜੀ ਲੈਣੀ ਆ? ਕਿਹੜੀ ਚੀਜੀ ਲੈਣ ਲੱਗੇ ਵੀਰ ਜੀ? ਆਓ ਚਲੋ, ਤੁਸੀਂ ਵੀ ਲੈਣੀ ਲੈ ਲਓ। ਕੀ ਲੈਣਾ ਹੈ?
ਕਿਲੋ ਖੰਡ ਪਾਉਣੀ।
ਆਓ ਦੀਦੀ ਆ ਗਈ ਸੀਸ। ਹੈਲੋ, ਪੜਾ ਜੇ ਕਹਿੰਦਾ ਦੀਦੀ ਅਜੇ ਪੜਨ ਦੀ, ਮੈਂ ਪਹਿਲਾਂ ਪੜ ਲਿਆ। ਆਜੋ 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 ਆਜੋ।
ਮਹਾ ਤੁਹਾਨੂੰ ਸਾਬਣ ਮਿਲਿਆ ਖੇਡਣ ਨੂੰ।
ਆਹ ਉਹ ਸਾਰੇ ਡੱਬੇ ਉੱਥੇ ਵੀ ਇਸ ਤਰ੍ਹਾਂ ਹੀ ਸੁੱਟਦੀ ਏ।
ਲੈ।
ਆ ਲੈ।
ਉਹ ਗਏ।
ਦਾਦੂ ਨੇ ਮਾਰਨਾ ਵੀ ਆ, ਖਲਾਰਾ ਪਾਤਾ ਹੀ ਸਾਰਾ।
ਨਹੀਂ ਹੋ
ਤੇ ਕਹਿੰਦੀ ਨਹੀਂ।
ਫੜ ਤੂੰ ਫਿਰ ਰੱਖ ਲੈ।
ਆਵੇ ਆਵੇ ਤੇਰੀ ਚੀਜੀ, ਇੱਧਰ ਵੇਖ।
ਆਹੋ, ਆਂਦਾ ਉਹਨੇ ਰੁਕਣਾ, ਉਹਨੇ ਨਾ ਕਰਨਾ ਆਹ ਕਰਨਾ।
ਆਹ ਟਰੈਕਟਰ ਲਿਆ ਵਾ ਮੇਰੇ ਛੋਟੇ ਪੁੱਤ ਜਗਜੀਤ ਨੇ, ਬਹੁਤ ਵਧੀਆ ਵਾ। ਅੱਜ ਅਸੀਂ ਵਧਾਈ ਦੇਣ ਆਏ ਆ, ਨਾਲੇ ਵੇਖਣ ਆਏ ਆ। ਬਹੁਤ ਖੁਸ਼ੀ ਹੋਈ ਆ ਮੈਨੂੰ, ਬਹੁਤ ਖੁਸ਼ੀ ਹੋਈ ਆ।
ਹੋਰ ਭੈਣ ਜੀ,
ਹੁਣ ਇਹ ਤਾਂ ਬੰਦਿਆਂ ਨੂੰ ਪਤਾ ਹੁੰਦਾ, ਸਾਨੂੰ ਤਾਂ ਕੀ ਪਤਾ।
ਤੁਹਾਨੂੰ ਵਧਾਈਆਂ, ਪੁੱਤ ਨੇ ਟਰੈਕਟਰ ਲਿਆ ਵਾ ਹੈ।
ਤੁਹਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ।
ਬਹੁਤ ਖੁਸ਼ੀ ਹੋਈ ਆ ਵੇਖ ਕੇ, ਮੈਨੂੰ ਬਹੁਤ ਖੁਸ਼ੀ ਹੋਈ ਵੇਖ ਕੇ। ਹਾਂ, ਬਹੁਤ ਸੋਹਣਾ ਵਾ।
ਟਾਇਰ ਟੂਰ ਵੀ ਸਾਰੇ ਨਵੇਂ ਆ ਨਾ?
ਸਾਰਾ ਕੁਝ ਨਵਾਂ ਪਾਇਆ ਵਾ। ਕੱਲ ਪਤਾ ਨਹੀਂ ਇਹਦਾ ਇੰਜਨ ਕੱਖ ਦਾ ਡੀਜ਼ਲ ਸਾਰਾ ਕੁਝ ਨਵਾਂ। ਇਹਨਾਂ ਨੂੰ ਉਹ ਸਮਾਨ ਲਾ ਲੈਣੀ ਨਾ, ਉਦੋਂ ਕਹਿ ਦਿੰਦੀ ਸੀ ਚੱਲਿਆ ਨਹੀਂ, ਇੱਧਰ ਨੂੰ ਮੂੰਹ ਕਰਕੇ ਲਾ ਦੇ।
ਹਾਂ।
ਆਇਓ ਪਲਸਤਰ ਕਰਵਾ। ਇਹਦੀ ਮੈਗੀ ਪਈ ਹੈ, ਇਹਦੀ ਮੈਗੀ ਖਾਣੀ ਆ।
ਅੱਛਾ।
ਇਹਨੂੰ ਕੋਈ ਵੀ
ਪਾਪਾ, ਹਾਂ, ਪਾਪਾ ਜੀ, ਪਾਪਾ ਜੀ ਆ ਗਏ, ਚਲੀਏ।
ਮੇਰਾ ਸੋਨਾ ਆ।
ਦੀਦੀ ਬਾਏ ਕਰ ਦੋ, ਦੀਦੀ ਨੂੰ ਬਾਏ ਕਰ ਦੋ, ਦੀਦੀ ਬਾਏ। ਓ ਪਾਪਾ ਜੀ ਵੀ ਆ ਗਏ, ਦਾਦੀ ਮੰਮਾ ਵੀ ਆ ਗਏ ਆ। ਚਲੋ ਚੱਲੀਏ ਘਰੇ। ਅਸੀਸ ਨੇ ਹੁਣ ਸੌਣਾ ਆ ਪੂਰਾ, ਇਹਨੂੰ ਨੀਂਦ ਨੇ ਜ਼ੋਰ ਪਾਇਆ ਜੇ, ਤਾਂ ਹੀ ਰੋਣ ਡਈ ਜੇ।
ਉਹ ਚਾਚੀ ਬਾਏ ਕਾ, ਦਾਦੀ ਬਾਏ ਕਰਦਾ।
ਉਧਰ ਦਾਦੀ ਨੂੰ ਬਾਏ ਕਰ ਦੋ, ਕਹੋ ਦਾਦੀ ਬਾਏ।
ਆ ਦਾਦੀ ਨੂੰ ਬਾਏ ਕਰ ਦੋ।
ਉਧਰ ਕਿ ਬਾਏ।
ਆਏ ਦਾਦੀ ਨੂੰ ਬਾਏ ਕਰ ਦੋ।
ਇਹਦੇ ਬਾਰੇ ਇਹਦੀ ਦਾਲ ਨਹੀਂ ਲਿਆਂਦੀ।
ਲਿਆਂਦੀ ਦਾਲ ਕੀ ਸੌ ਵੇ ਚੀਜੀ।
ਪਾਣੀ ਢੋਣਾ ਪੈ ਗਿਆ।
ਚੀਜੀ ਜੀ।
ਬਾਏ ਬਾਏ।
ਬਾਏ ਕਰ ਦੋ, ਦਾਦੀ ਨੂੰ ਬਾਏ ਕਰ ਦੋ। ਉਹਨੂੰ ਨੀਂਦ ਆਈ ਹੁਣ।
ਦੇਖੀ ਬੱਦਲ ਜਿਹਾ ਕਿੱਦਾਂ ਹੈ ਬੱਦਲ।
ਹਾਂ।
ਹਾਂਜੀ ਜੀ, ਹੁਣ ਅਸੀਂ ਆ ਗਏ ਆ ਘਰੇ ਉਧਰੋਂ ਤੇ ਅਸੀਸ ਥੱਲੇ ਦੁਕਾਨ ਤੇ ਰਹਿ ਪਈ ਆ ਪਾਪਾ ਕੋਲ। ਤੇ ਹੁਣ ਇੱਧਰ ਵੇਖੋ, ਸਾਫ ਸਫਾਈ ਕਰਕੇ ਗਏ ਹਾਂ, ਆਉਂਦਿਆਂ ਨੂੰ ਮੈਗੀਆਂ ਬਣਾ ਬਣਾ ਖਾਧੀਆਂ ਆ, ਰੋਟੀ ਵੀ ਬਣਾ ਕੇ ਰੱਖ ਕੇ ਗਏ ਹਾਂ, ਸਾਰਾ ਕੁਛ। ਤੇ ਕਿੰਨੇ ਖਲਾਰੇ ਪਾਏ ਆ। 5-10 ਮਿੰਟ ਘਰੋਂ ਘੰਟਾ ਇੱਕ ਹੀ ਬਾਹਰ ਚੱਲ ਜਾਓ ਤੇ ਆਉਂਦਿਆਂ ਨੂੰ ਖਲਾਰੇ ਹੀ ਖਲਾਰੇ ਪਾ ਦਿੰਦੇ। ਹਾਂਜੀ, ਤੇ ਹੁਣ ਵੱਜ ਗਏ ਆ 7, ਕਿੰਨਾ ਟਾਈਮ ਹੋ ਗਿਆ ਏ। ਹੁਣ ਅਸੀਂ ਕਰਦੇ ਆ ਘਰ ਦੇ ਕੰਮ ਕਾਰ।
ਹਾਂਜੀ, ਆਹ ਟਰਾਲਾ ਕੀਤਾ ਜੀ ਨਵਾਂ ਤਿਆਰ ਆਪਾਂ ਅਨੰਦਪੁਰ ਸਾਹਿਬ ਵਾਸਤੇ। ਇਹ ਜਗਜੀਤ ਨੇ ਜਿਹੜਾ ਆਪਣਾ ਬਾਹਰ ਆ, ਉਹਨੇ ਟਰਾਲਾ ਤਿਆਰ ਕੀਤਾ ਇਹ ਸਾਰਾ। ਉਹ ਆਂਦਾ ਸੀ ਵੀ ਟਰਾਲਾ ਤਿਆਰ ਕਰਾਉਣਾ ਵਾ। ਇੱਕ ਤੇ ਟਰੈਕਟਰ ਲਿਆ ਸੀ ਫੋਰਡ 3600 ਦੇ, ਇੱਕ ਟਰਾਲਾ ਤਿਆਰ ਕਰਾਇਆ ਸੀ। ਇਹ ਕਾਫੀ ਵੱਡਾ ਟਰਾਲਾ, ਗਾੜੀ ਲਿਖਾਇਆ ਵੀ ਆ ਗਿਫਟ 2025। ਕਿਉਂ ਸਮਰ, ਵਧੀਆ ਵਾ?
ਕਿੱਦਾਂ ਫਿਰ ਜਾਇਆ ਕਰਨਾ ਅਨੰਦਪੁਰ ਸਾਹਿਬ?
ਚੱਲ ਜਾਂਗੇ।
ਚੱਲ ਜਾਂਗੇ? ਡੈਡੀ ਲੈ ਕੇ ਜਾਇਆ ਕਰੂਗਾ?
ਲੈ ਜੂਗੇ ਤੇ।
ਤੇ ਜੇ ਪੇਪਰ ਆ ਗਏ ਵਿੱਚ ਤੇ?
ਨਹੀਂ ਆਉਂਦੇ।
ਨਹੀਂ ਆਉਂਦੇ, ਪੱਕੀ ਗੱਲ ਹੈ?
ਹਾਂ।
ਬਸ ਠੀਕ ਆ। ਵਧੀਆ ਲੱਗਾ ਟਰਾਲਾ, ਪਸੰਦ ਆ?
ਪਸੰਦ ਤੇ ਆ।
ਤੇ ਟਰੈਕਟਰ ਕਿੱਦਾਂ ਲੱਗਾ ਜਿਹੜਾ ਨਵਾਂ ਲਿਆਂਦਾ?
ਸਹੀ ਹੈ।
ਸਹੀ ਆ? ਚਲਾ ਕੇ ਵੇਖਿਆ ਹੀ?
ਚਲਾ ਕੇ ਵੇਖਿਆ।
ਵੇਖਿਆ ਵਾ? ਹਾਂ, ਤੇ ਤੈਨੂੰ ਕਿੱਦਾਂ ਲੱਗਾ ਫਿਰ? ਵਧੀਆ ਲੱਗਾ। ਚਲੋ ਠੀਕ ਆ। ਲਓ ਜੀ, ਸਮਰ ਟਰਾਲੇ ਲਾ ਕੇ ਖਲੋਤਾ। ਸਮਰ, ਤੂੰ ਤਾਂ ਬੜਾ ਨਿੱਕਾ ਲੱਗਣ ਦਾ ਟਰਾਲੇ ਲਾ ਕੇ। ਕਦੋਂ ਵੱਡਾ ਹੋਏਗਾ ਟਰਾਲੇ ਜਿਹੜਾ? ਅੱਛਾ, ਇਹ ਆਹੋ ਆ ਡੰਡ ਮਾਰਨ ਨੂੰ ਚੰਗਾ ਈ ਤੇਰੇ। ਇੱਥੇ ਡੰਡ ਮਾਰਿਆ ਕਰ ਲਮਕ ਕੇ, ਨਾਲੇ ਲਮਕ ਜਾ ਕਰ, ਹਾਈਟ ਵਾਜੂਗੀ ਤੇਰੀ। ਤੈਨੂੰ ਨਹੀਂ ਖੜਾ ਕਰਨਾ ਅਨੰਦਪੁਰ ਸਾਹਿਬ ਅਸੀਂ। ਨਾ, ਤੈਨੂੰ ਲੈ ਕੇ ਤੂੰ ਖਰਾਬੀਆਂ ਬੜੀਆਂ ਕਰਨੀ। ਹਟ ਜਾ ਪੰਗੇ ਲੈਣੋਂ, ਸੱਟ ਲਵਾ ਲੈ। ਹਾਂਜੀ ਮਾਤਾ ਜੀ, ਕੀ ਬਣਾਇਆ ਫਿਰ ਅੱਜ?
ਅੱਜ ਬਣਾਏ ਆ ਗੁੜ ਵਾਲੇ ਚੌਲ।
ਵਾਹ ਜੀ ਵਾਹ, ਗੁੜ ਵਾਲੇ ਚੌਲ।
ਹਾਂ, ਬੜੇ ਦਿਨ ਹੋ ਗਏ ਸੀ ਬਣਾਏ ਨਹੀਂ ਤੇ ਮੈਂ ਕਿਹਾ ਚੱਲ ਅੱਜ ਥੋੜੇ ਜਿਹੇ ਗੁੜ ਵਾਲੇ ਚੌਲ ਬਣਾ ਲੈਂਦੇ ਆ।
ਓਕੇ ਓਕੇ, ਚਲੋ ਇਹ ਤੇ ਵਧੀਆ ਤੇ।
ਦਾਲ। ਹਾਂ, ਤੇ ਹੁਣ ਅਸੀਂ ਖਾ ਰਹੇ ਆ ਗੁੜ ਵਾਲੇ ਚੌਲ ਵਿੱਚ ਦੁੱਧ ਪਾ ਕੇ, ਠੰਡਾ ਦੁੱਧ।
ਠੰਡਾ ਦੁੱਧ ਦੇ ਨਾਲ ਚੌਲ, ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਚੌਲ ਤੇ ਬੜਾ ਨਜ਼ਾਰਾ ਆਊਗਾ, ਹੈਂ, ਬਹੁਤ ਜ਼ਿਆਦਾ ਨਜ਼ਾਰਾ ਆਊਗਾ।
ਇਹ ਤਾਂ ਗੱਲ ਹੈਗੀ ਹੈ।
ਤੁਸੀਂ ਕਾਹਦੇ ਨਾਲ ਖਾਦੇ ਆ?
ਮੈਂ ਤਾਂ ਖਾਣੇ ਅਜੇ।
ਖਾਣੇ ਆ ਜੇ?
ਹੂੰ।
ਠੀਕ ਆ, ਠੀਕ ਆ, ਠੀਕ ਆ।
ਚਲੋ ਵਧੀਆ।
ਮੈਂ ਸੀਸ ਨੇ ਬਹੁਤ ਖਲਾਰਾ ਪਾਇਆ ਤੇ ਇਹ ਵੇਲੇ ਪਾ ਦਿੰਦੀ ਆ, ਸਵੇਰੇ ਦਾਦੀ ਆ ਕੇ ਚੁੱਕਦੀ ਆ ਸਾਰਾ।
ਸੀਸ ਨੇ ਵੇਖ ਖਲਾਰਾ ਪਾਇਆ ਕਿਦਾਂ। ਹਾਂ, ਚੁੱਕ ਦੇ ਦਾਦੀ ਆ, ਇਹ ਕੰਮ ਦਾਦੀ ਆ ਤੇ ਸਵੇਰੇ ਸਵੇਰੇ ਹੈਗਾ।
ਆਹੋ, ਮੈਂ ਦਾਦੀ ਚੁੱਕਦੀ ਆ, ਸਵੇਰੇ ਸਵੇਰੇ ਮੇਰੀ ਕਸਰਤ ਕਰਾਉਂਦੀ ਆ ਕਿ ਦਾਦੀ ਮੈਂ ਖਿਲਾ ਰਿਹਾ ਤੇ ਹੁਣ ਚੁੱਕ ਆ।
ਹੂੰ।
ਸੀਸ ਕੀ ਕਹਿੰਦੇ ਆ?
ਤੇ ਚਲੋ ਠੀਕ ਹੈ ਗਾਇਜ਼, ਇੱਥੇ ਕਰਦੇ ਹਾਂ ਵਲੌਗ the and. ਤੇ ਵਲੌਗ ਵਧੀਆ ਲੱਗਿਆ ਤੇ ਕਮੈਂਟਸ ਜ਼ਰੂਰ ਕਰਿਓ, ਲਾਈਕ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਵੀ ਕਰਿਆ ਕਰੋ ਵੀਡੀਓ ਸਾਡੀਆਂ, ਜਿਹੜਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਣ, ਉਹ ਵਲੌਗ ਇੰਜੋਏ ਕਰਨ।
ਆ ਲਓ, ਆ ਲਓ ਸੀਸ, ਸੀਸ ਆ ਲਓ, ਸੀਸ ਆ ਲਓ।
ਤੇ ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।